ਹੈਲੋ ਗਾਇਜ਼, ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਆ। ਹੋਰ ਸਾਰੇ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ। ਤੇ ਆਪਾਂ ਜਾ ਰਹੇ ਹਾਂ ਮੋਟਰ ਚਲਾਉਣ ਤੇ ਲਾਈਟ ਆ ਗਈ ਤੇ ਆਪਾਂ ਮੋਟਰ ਲੈ ਪਹੁੰਚਦੇ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਰੇ ਬੈਠ ਕੇ ਦੇਖਿਆ ਕਰੋ ਆਪਣੇ ਬਲੌਗ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਆਪਾਂ ਚੱਲਦੇ ਹਾਂ ਵੱਟੇ ਵੱਟ ਖਾਲ ਦੇ ਉੱਤੇ ਤੇ ਮੋਟਰ ਚਲਾਉਂਦੇ ਹਾਂ। ਦੋਸਤੋ, ਆਪਾਂ ਸਿੱਟ ਰਹੇ ਹਾਂ ਕਣਕ ਦੇ ਵਿੱਚ ਰੇਹ ਤੇ ਭਚੁੰਗੇ ਦੇ ਵਿੱਚ ਪਾ ਲਈ। ਇੱਕ ਬੋਰੀ ਰਹਿ ਗਈ ਥੋੜ੍ਹੀ ਜਿਹੀ, ਬਸ ਇੱਕ ਬੋਰੀ ਸਿੱਟਤੀ ਤੇ ਇੱਕ ਰਹਿ ਗਈ। ਤੇ ਲਾਈਟ ਦੇਖਦੇ ਹਾਂ, ਮੋਟਰ ਵਾਲੀ ਮੈਨੂੰ ਲੱਗਦਾ ਆ ਗਈ ਤੇ ਸਿੱਟਾਂਗੇ ਰੇਹ ਉਹਦੇ 'ਚ। ਤੇ ਖਾਲੀ ਖਾਲ ਤੁਰੇ ਜਾਂਦੇ ਤੇ ਛੱਡਦੇ ਆ ਮੋਟਰ। ਲਾਈਟ ਆ ਰਹੀ ਆ ਮੋਟਰ ਵਾਲੀ, ਜੇ ਤੁਹਾਨੂੰ ਬਲਬ ਜਿਹਾ ਚਮਕਦਾ ਉਹ ਚਮਕੀ ਜਾਂਦਾ ਟਰਾਂਸਫਾਰਮ ਦੇ ਖੰਭੇ ਤੇ। ਤੇ ਪਹੁੰਚਦੇ ਤੇ ਰੱਬ ਨੇ ਪਹਾੜ ਜਿਹਾ ਛੱਡ ਰੱਖਿਆ ਵਾ। ਹਾਂ, ਤੇ ਆਹ ਆ ਗਈ ਆਪਣੀ ਮੋਟਰ ਬੋਰ ਹਾਂ, ਇਹਨੂੰ ਛੱਡਦੇ ਹਾਂ ਤੇ ਫਿਰ ਰਮਾ ਦਾਂਗੇ ਪਰਾਂ, ਦੂਜੀ ਵਾਰ ਦਾ ਪਾਣੀ ਲਾ ਦਾਂਗੇ। ਆਹ ਤੇ ਆਪਣਾ ਸਟਾਰਟਰ ਤੇ ਪਹੀਆ ਲਾਈਏ। ਮੋਟਰ ਆਪਣੀ ਚਲਾਤੀ, ਇਹ ਚੱਲ ਪਈ, ਚਲਾਤਾ ਬੋਰ। ਗਾਰ ਮਾਰਦੀਆਂ ਇਹ ਤਾਂ ਇਹ। ਤੇ ਚੱਲ ਪਿਆ ਪਾਣੀ, ਗਾਰ ਮਾਰਨੋਂ ਹਟ ਗਈ ਮੋਟਰ। ਚੱਲ ਚੱਲੀਏ ਹੁਣ, ਨੱਕਾ ਲਾਉਂਦੇ ਆ ਪੂਰੇ। ਉੱਧਰੋਂ ਮੇਰਾ ਪਾਪਾ ਲਾਈ ਜਾਂਦਾ ਉਹਦਾ ਨੱਕਾ, ਮੈਨੂੰ ਕਹਿੰਦਾ ਮੋਟਰ ਛੱਡਿਆ, ਮੈਂ ਕਿਹਾ ਚੰਗਾ। ਤੇ ਖਾਲੇ ਖਾਲ ਚੱਲ ਪਿਆ ਪਾਣੀ ਤੇ ਆਪਾਂ ਪਹੁੰਚਣ ਵਾਲੇ ਨੱਕੇ ਲਵੇ, ਉਹ ਲਾਈ ਜਾਂਦਾ ਮੇਰਾ ਪਾਪਾ ਨੱਕਾ। ਤੇ ਆਪਣੇ ਬਲੌਗ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਪਹੁੰਚ ਗਏ ਬਸ। ਇੱਧਰ ਵੀ ਨੱਕਾ ਲੱਗਿਆ ਹੋਇਆ, ਕਿਤੇ ਇੱਧਰ ਟੁੱਟ ਜੀ।
ਆ ਨੱਕਾ ਖੋਲ ਦੇ, ਸਪਰੇਅ ਤਾਂ ਬਾਅਦ ਚ ਕਰਾਂਗੇ, ਪਹਿਲਾਂ ਪਾਣੀ ਲਾ ਦਾਂਗੇ, ਸਪਰੇਅ ਕਰਦਾ।
ਸਪਰੇਅ ਕਰਨਾ ਕਿੰਨਾ ਕੁ ਮੈਂ ਉਹ ਗੱਲ ਕਰ ਪਾਣੀ ਦਾ।
ਵੀ ਇਹ ਵੀਰੇ, ਉਹ ਤਾਂ ਮੈਂ ਲਿਆ ਰੱਖੀ ਆ, ਹੁਣ ਤੂੰ ਗੱਲ ਕੀ ਕਰਦਾ ਹੈ?
ਹੁਣ ਮੈਂ ਪਾਣੀ ਦਾ ਤੇ
ਹਾਂ, ਆ ਤੇਰਾ ਨੱਕਾ ਟੁੱਟੂਗਾ, ਇਹਨੂੰ ਸਮਾਰ ਕੇ ਤਕੜਾ ਕਰ।
ਲੱਕਾਂ ਯਾਰ, ਮੇਰੀ ਜ਼ਿੰਮੇਵਾਰੀ ਹੈ।
ਜੁੰਮੇ ਜਾਮੇ ਤਾਂ ਫੇਰ ਕੋਲ
ਖੜਾ ਜਿੰਨਾ ਕਿ ਪਾਣੀ ਪੈ ਨਹੀਂ ਲੱਗਦਾ।